ਬੇਸਾਰਾ ਬਜ਼ੁਰਗਾ ਦਾ ਸਹਾਰਾ ਬਣ ਰਿਹਾ ਹੈ ਸਰਬਤ ਦਾ ਪਲਾ ਵੈਲਫੇਅਰ ਸੁਸਾਇਟੀ ਨਰਕਪਰੀ ਜ਼ਿੰਦਗੀ ਜੀ ਰਹੇ ਕਈ ਬੇਸਾਰਾ ਲੋਕਾਂ ਨੂੰ ਦਿੱਤਾ ਨਵਾਂ ਜੀਵਨ ਇਸ ਦੁਨੀਆ ਵਿੱਚ ਕਈ ਐਸੇ ਬੇਸਾਰਾ ਲੋਕ ਹਨ ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਣ ਕਰਕੇ ਉਹਨਾਂ ਨੂੰ ਆਪਣਾ ਜੀਵਨ ਸਰਕਾ ਉੱਪਰ ਬਤੀਤ ਕਰਨਾ ਪੈ ਰਿਹਾ ਹੈ ਕਈ ਲੋਕ ਪਾਗਲ ਹੋ ਚੁੱਕੇ ਸਨ ਅਤੇ ਕਈ ਲੋਕਾਂ ਦੀ ਹਾਲਾਤ ਕਾਫੀ ਨੌਰਬ ਸੀ ਜਿਨ੍ਹਾਂ ਨੂੰ ਇੱਥੇ ਲਿਆ ਕੇ ਇਸ ਸੰਸਥਾ ਦੇ ਨੌਜਵਾਨ ਆਪਣੇ ਹੱਥਾਂ ਨਾਲ ਖਾਣਾ ਖਿਵਾਦੇ ਅਤੇ ਨਹਾਉਂਦੇ ਧੋਂਦੇ ਵੀ ਹਨ ਜਿਹੜੇ ਲੋਕ ਕਿਸੇ ਦਾ ਸਹਾਰਾ ਨਾ ਮਿਲਣ ਕਰਕੇ ਆਪਣੀਆਂ ਜਾਨਾਂ ਗਵਾ ਬੈਠਦੇ ਹਨ ਇਹਨਾਂ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਰਹੀ ਹੈ ਗੁਰਦਾਸਪੁਰ ਦੇ ਦੀਨਾ ਨਗਰ ਦੇ ਸਰਬੱਤ ਦਾ ਭਲਾ ਸੇਵਾ ਸੰਸਥਾ ਇਥੋਂ ਦੇ ਨੌਜਵਾਨਾਂ ਨੇ ਸੇਵਾ ਭਾਵਨਾ ਨਾਲ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਦੇ ਲਈ ਇੱਕ ਆਸ਼ਰਮ ਵੀ ਬਣਾਇਆ ਹੈ ਜਿਸ ਵਿੱਚ ਇਸ ਵਕਤ ਪੇਸਰ ਦੇ ਕਰੀਬ ਬੇਸਹਾਰਾ ਨੌਜਵਾਨ ਅਤੇ ਬਜ਼ੁਰਗ ਅਤੇ ਮਹਿਲਾਵਾਂ ਰਹਿ ਰਹੇ ਹਨ ਜਿਨ੍ਹਾਂ ਦੀ ਸੇਵਾ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ ਇਥੇ ਮੌਜੂਦ ਹਰ ਇੱਕ ਬੇਸਹਾਰਾ ਬਜ਼ੁਰਗ ਅਤੇ ਨੌਜਵਾਨ ਦੀ ਇੱਕ ਆਪਣੀ ਵੱਖਰੀ ਕਹਾਣੀ ਹੈ ਸੰਸਥਾ ਦੇ ਨੌਜਵਾਨ ਸੇਵਾਦਾਰ ਬਚਿੱਤਰ ਸਿੰਘ ਬਿੱਕਾ ਨੇ ਦੱਸਿਆ ਜਿਨ੍ਹਾਂ ਲੋਕਾਂ ਨੂੰ ਸਮਾਜ ਨਕਾਰ ਦਿੰਦਾ ਹੈ ਅਸੀਂ ਉਨ੍ਹਾਂ ਲੋਕਾਂ ਨੂੰ ਇੱਥੇ ਲੈ ਕੇ ਆ ਜਾਂਦੇ ਹਾਂ ਅਤੇ ਉਨ੍ਹਾਂ ਦੀ ਸੇਵਾ ਕਰਦੇ ਹਾਂ ਇਸ ਮੌਕੇ ਉਹਨਾਂ ਨੇ ਦੱਸਿਆ ਕਿ ਅਸੀਂ ਦੋ ਦੋਸਤ ਰਲ ਕੇ ਇਹ ਸੇਵਾ ਕਰ ਰਹੇ ਹਾਂ ਅਤੇ ਇਸ ਆਸ਼ਰਮ ਨੂੰ ਚਲਦੇ 4 ਸਾਲਾਂ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਜਿਨ੍ਹਾਂ ਨੂੰ ਲੋਕ ਲਾਵਾਰਸ ਅਤੇ ਪਾਗਲ ਕਹਿ ਕੇ ਠੂਕਰਾ ਦਿੱਤਾ ਅਸੀਂ ਉਨ੍ਹਾਂ ਨੂੰ ਨਵਾਂ ਜੀਵਨ ਦਿੱਤਾ ਹੈ इस मौके आश्रम में आश्रमसठ तो ज्यादा लोग रह रहे हैं ਮੇਰ ਕੋ ਖਾਣੀ ਸਈ ਨਾਮ ਮੇਰਾ ਗੁੱਛਨਾ ਘਰ ਮੇਰਾ ਪਣਾ ਗੁਰਦ ਸਿੰਘ ਅਲਾਦਦੋ ਦਿਓੜ ਤੇ ਆਪਣੇ ਪਾਲੇ ਮਾਂ ਗਲੀਟੀ ਕੋ ਹੁੰਦਾ ਸੀ ਪਾਗਲ ਲੇਕਾ ਭਾਜੀ ਨਾਲ ਮਿਲਿਆ ਅੰਦਰ ਸਦਾਰ ਭਾਜੀ ਨੇ ਿੱਕੇ ਭਾਜੀ ਨੇ ਤੇ ਗੱਡੀ ਭਾਗ ਲੈ ਹੁੰਦਾ ਤੇ ਇੱਥੇ ਆਗਮ ਰੋਟੀ ਪਾਣੀ ਖਾਣ ਨਾਲ ਉਹਦਾ ਸੇਰ ਬਣੀ ਆ ਠੀਕ ਹੋਇਆ ਕਿਦਾਂ ਦਾ ਕਾਹ ਵੀ ਪਰਚੂ ਪਿਆ ਮੈਨੂੰ 5-6 ਮਹੀਨੇ ਹੋ ਗਏ ਮੈਨੂੰ ਇੱਥੇ ਤੇ ਬਸ ਵਧੀਆ ਮਾਚੇ ਸਸਰੀ ਗਾਲ ਜੀ ਮੇਰਾ ਨਾਮ ਸਾਬੀ ਆ ਜੀ ਮੈਂ ਸਰਬਾਦਾ ਪਲਾ ਸੋਸਾਇਟੀ ਵੀ ਰਣਾ ਦਾ ਸੇਵਾਦਾਰਾਂ ਦੀ ਬੀਤਰ ਭਈ ਰਿਆਸ਼ਰਮ ਤੇ ਜੀ ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ ਲੰਗਰ ਵਗੈਰਾ ਨਵਾਣਾ ਧਵਾਣਾ ਕੱਪੜਾ ਜਿਹੜਾ ਪਾਈਦਾ ਜੀ ਲੈਟਰਨ ਵਗੈਰਾ ਉਹਨੂੰ ਕਰਵਾਈਦੀ ਆ ਜੀ ਮਤਲਬ ਜੇ ਅਸ ਏਦਾਂ ਦੀਆਂ ਰੂਹਾਂ ਵੀ ਆਪਨਾ ਆਪ ਕੁਝ ਨਹੀਂ ਕਰ ਸਕਦੀਆਂ ਜੀ ਇਹਨਾਂ ਨੂੰ ਸੰਭਾਲੀਦਾ ਜੀ ਜਿਹੜਾ ਹੋਂ ਤੱਕ ਜੀ ਕਾਫੀ ਲੋਕ ਘਰ ਬਚਾ ਲਿਆ ਜੇ ਕੋਈ 20 ਤੋਂ 22 ਦੇ ਕਰੀਬ ਆਪਦੇ ਸੰਸਕਾਰ ਵੀ ਕਰ ਦੋ ਗਿਆ ਜੇ ਇੱਥੇ ਜਿੰਨਾਂ ਦਾ ਪਰਿਵਾਰ ਨਹੀਂ ਮਿਲਿਆ ਤੇ ਜਿੰਨੇ ਸਾਹ ਹੀ ਉਹ ਭੋਗ ਗਏ ਉਹਨਾਂ ਦਾ ਆਪਾਂ ਸੰਸਕਾਰ ਕਰਤਾ ਜੀ 580 ਗਰ ਜੀ ਮੇਰਾ ਨਾਮ ਬਚੇਪਰ ਸਿੰਘ ਜੀ ਆਪਾਂ ਦਿਨਾਂ ਨਗਰ ਤੇ ਬੱਪੜਾ ਪਾਲਾ ਵੈਲਫੇਅਰ ਸੁਸਾਇਟੀ ਜੜੀ ਚਲਾ ਰਿਹਾ ਕੁਛ ਇੱਕ 3-4 ਸਾਲ ਤੋਂ ਇਹਦੇ ਵਿੱਚ ਉਹ ਲੋਕ ਨੇ ਜਿਹੜੇ ਛੜਕਾ ਤੇ ਲਵਾਰਤਲਾ ਪਦੇ ਤੇ ਟੁੱਲੇ ਜਾਂਦੇ ਸੀ ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ ਜਿਨ੍ਹਾਂ ਨੂੰ ਕੋਈ ਨਹੀਂ ਸੰਭਦਾ ਇਹਨਾਂ ਦੇ ਲਾਗੇ ਜਾਨ ਤੱਕ ਲੋਕ ਡਰਦੇ ਸੀ ਜਿਹੋ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਬੀਨਾਂਗਰ ਬੱਧਾਪਾਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੇ ਦੇਖਪਾਲ ਕਰ ਰਹੀ ਦੀ ਸੇਵਾ ਕਰ ਰਹੀ ਹੈ ਤੁਹਾਨੂੰ ਵੀ ਜੇ ਕੋਈ ਇੱਦਾਂ ਦਾ ਮਿਲੇ ਦਵਾਰਸਲਾ ਤਰ੍ਹਾਂ ਦੇ ਵਿੱਚ ਘੁੰਮਦਾ ਉਹਨੂੰ ਸਾਡੇ ਸੇਵਾਕਰ ਵਿੱਚ ਜਰੂਰ ਛੱਡ ਕੇ ਜਾਓ ਨਹੀਂ ਤੇ ਤੁਹਾਨੂੰ ਕਾਲ ਕਰੋ ਜੀ ਆਪਾਂ ਜੂਲ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ ਕਿੰਨੇ ਲੋਕਾਂ ਦੀ ਸੇਵਾ ਕਰਦੇ ਬਦਹੋ ਕਿਹਨੇ ਨਹੀਂ ਕਰਦੇ ਹੁਣ ਤੱਕ ਸਾਰਾ ਆਪਾਂ ਬੁੰਜਾ ਦੇ ਕਰੀਬ ਸੇਵਾਕਰ ਵਿੱਚ ਜਿਹੜੀਆਂ ਰੂਹਾਂ ਰਹਿ ਗਈਆਂ ਨੇ ਤੇ ਸ਼ਾਰਦ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਜਨਨ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਤੇ 22 ਦੇ ਕਰੀਬ ਸਾਸਕਰ ਕਰ ਚੁੱਕੇ ਆ। ਕਿਹੜਾ ਸੇਵਾ ਕਰਦੇ ਕਿ ਕਰਦੇ। ਸੇਵਾ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਕੱਪੜੇ ਕੱਪੜੇ ਪਾਣੇ, ਨਵਾਣਾ, ਪਵਾਣਾ, ਟਾਇਲਟ ਸਾਫ ਕਰਨੇ, ਇਹਨਾਂ ਨੂੰ ਰੋਟੀ ਤਾਂ ਖਵਾਣੀ, ਇਹਨਾਂ ਦਾ ਟ੍ਰੀਟਮੈਂਟ ਕਰਵਾਣਾ ਇਹ ਸਾਰੀ ਸੇਵਾ ਸੰਗ ਅਦੇ ਰੂਪ ਵਿੱਚ ਚੱਲੀ ਆ ਜੀ। ਕਿਹ ਖਦਰ ਅੰਦਾ ਲਾ ਭਾ ਕਿਹਦਾ ਖਦਰ ਨਾ। ਇਹ ਤੁਹਾਨੂੰ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਨੇ ਜੀ ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ ਇੱਥੇ ਆਪਾਂ ਛੋਟੀ ਜਿਹੀ ਕੁਟੀਆਂ ਪਾਈ ਸੀ ਤੇ ਕੁਟੀਆਂ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਆ। ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼ੋਂ ਦੇ ਸਾਡੇ ਬੈਠੇ ਜਿਹੜੇ ਲੋਕਲ ਵੀ ਜਿਹੜੇ ਸਾਡਾ ਸਾਥ ਦਿੰਦੇ ਨੇ ਉਹੀ ਇਹ ਮਤਲਬ ਕੀ ਆਪਣਾ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ ਜਿਹੜੇ ਇਦਾਂ ਲੋਕਾਂ ਨੂੰ ਕਿਦਾਂ ਪਾਇ ਲੈਂਦੇ ਏਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ ਰੱਬ ਦਾ ਪਿਆਰਾ ਜਿਹੜਾ ਇਹ ਦੁੱਖ ਨੂੰ ਸਮਝਦਾ ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ ਫਿਰ ਆਪਾਂ ਨਾਲ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਏ ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਾਣ ਮਹਿਸੂਸ ਹੁੰਦਾ ਬੜੀ ਸੰਤੁਸ਼ਟੀ ਮੈਨੂੰ ਨਾਮੀ ਜਲਾ ਤਾਡੇ ਅੱਗੇ ਸਾਰਾ ਗਿਆਨ ਜੁੜ ਕੇ ਬਣਤੀ ਆ ਜੇ ਤੁਸੀਂ ਸੇਵਾ ਨਹੀਂ ਕਰ ਸਕਦੇ ਤੁਸੀਂ ਇਹਨਾਂ ਨੂੰ ਬਸ ਇੱਥੇ ਇਦਾਂ ਦੇ ਥਾਂ ਦੇ ਪਹੁੰਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ ਕੇਅਰ ਚੰਗੀ ਹੋ ਸਕੇਗੀ